नंगल में श्री गुरु रविदास जी महाराज के प्रकाश पर्व को लेकर विशाल नगर कीर्तन का आयोजन किया गया। जी हां, गुरु रविदास जी के 648वें प्रकाशोत्सव को समर्पित नंगल में आयोजित किए गए भव्य नगर कीर्तन से समूचा शहर भक्ति रस के सरोवर में डूबा हुआ नजर आया। भक्तों की ओर से लगाए जयघोषों तथा निकाली गई झांकियों की दिव्य छटा से समूचा वातावरण भक्तिमय बना रहा। आपको बता दें कि श्री फूलों से सुशोभित श्री गुरु रविदास महाराज जी की प्रतिमा के आकर्षण के चलते समूचा वातावरण भक्ति रस से सराबोर हो गया। श्री गुरु रविदास मंदिर पुराना गुरुद्वारा क्षेत्र से शुरू हुए नगर कीर्तन का शहर में विभिन्न स्थानों, PR office, main market, अड्डा मार्केट, महावीर मार्केट आदि स्थानों से होती हुई वापस श्री गुरु रविदास मंदिर में पहुंची। इस नगर कीर्तन में साबका स्पीकर राणा केपी सिंह ने भी शिरकत की और गुरु जी का आशीर्वाद प्राप्त किया। गुरु रविदास महाराज जी के जीवन काल पर आधारित सुंदर झांकियां भी आकर्षण का केंद्र बनी रही। श्री गुरु रविदास जी के मंदिर में प्रकाशोत्सव पर रखे अखंड पाठ का भोग बुधवार को सुबह 10 बजे डालने के बाद 11 बजे निशान साहिब चढ़ाया जाएगा। मंदिर कमेटी के प्रधान सरदारी लाल ने बताया कि विभिन्न रागी जत्थे गुरु जी की महिमा का गुणगान करने भी पहुंच रहे हैं। आप देख रहे हैं Nangalcityupdate के लिए अविनाश शर्मा की रिपोर्ट।
ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, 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 ਰਾਮ ਗੁਸਈਆ ਜੀ ਕੇ ਜੀਵਨਾ।
ਮੇਰੇ ਸਤਿਗੁਰ ਗਲੀਆਂ 'ਚ ਆ ਗਏ, ਮੇਰੇ ਸਤਿਗੁਰ ਗਲੀਆਂ 'ਚ ਆ ਗਏ। ਵੇ ਮੈਂ ਛੰਮ ਛੰਮ ਨੱਚਦੀ ਫਿਰਾਂ ਤੇ ਅੱਜ ਮੇਰੇ ਗੁਰਾਂ ਨੇ ਆਉਣਾ ਏ। ਵੇ ਮੈਂ ਛੰਮ ਛੰਮ ਨੱਚਦੀ ਫਿਰਾਂ ਤੇ ਅੱਜ ਮੇਰੇ ਗੁਰਾਂ ਨੇ ਆਉਣਾ ਏ। ਮੇਰੇ ਗੁਰਾਂ ਨੇ ਆਉਣਾ ਏ, ਕਾਂਸ਼ੀ ਵਾਲੇ ਨੇ ਆਉਣਾ ਏ, ਮੇਰੇ ਗੁਰਾਂ ਨੇ ਆਉਣਾ ਏ।
ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਮੂਹ ਸੰਗਤਾਂ ਵੱਲੋਂ, ਨਗਰ ਵਾਸੀਆਂ ਵੱਲੋਂ, ਅਸੀਂ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ 648ਵੇਂ ਪ੍ਰਕਾਸ਼ ਉਤਸਵ ਦੇ ਲੱਖ ਲੱਖ ਵਧਾਈ ਦਿੰਦੇ ਆ। ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਤੋਂ ਚੱਲ ਕੇ ਮੇਨ ਮਾਰਕੀਟ ਤੋਂ ਹੁੰਦੇ ਹੋਏ ਮਹਾਵੀਰ ਮਾਰਕੀਟ, ਅੱਡਾ ਮਾਰਕੀਟ, ਉਸ ਤੋਂ ਉਪਰੰਤ ਅਸੀਂ ਸਟਾਫ ਕਲੱਬ ਤੋਂ ਵਾਪਸੀ ਅਸੀਂ ਪੀਆਰਓ ਚੌਂਕ ਤੋਂ ਰਵਿਦਾਸ ਮੰਦਿਰ ਦੇ ਵਿੱਚ ਜਾਵਾਂਗੇ। ਅੱਜ ਸਾਡੇ ਦੇ ਵਿੱਚ ਪਿੰਡ ਦਬੇਟਾ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ, ਪਿੰਡ ਤਲਵਾੜਾ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ, ਉਹਦੇ ਬਾਅਦ ਪਿੰਡ ਹੰਬੇਵਾਲ, ਪਿੰਡ ਕੰਚੇੜਾ, ਕਥੇੜਾ, ਇਹ ਸਾਰੀਆਂ ਸਮੂਹ ਸੰਗਤਾਂ ਸਾਡੇ ਵਿੱਚ ਸ਼ਾਮਲ ਹੋਈਆਂ। ਮੈਂ ਇਹਨਾਂ ਸਾਰੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾਵਾਂ ਦਾ ਆਪਣੀ ਸਭਾ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਗੁਰੂਦੇਵ, ਧੰਨ ਗੁਰੂਦੇਵ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੇ ਪ੍ਰਕਾਸ਼ ਪੁਰਬ ਦੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਾਰੀਆਂ ਸੰਗਤਾਂ ਨੂੰ ਦਾ ਸਹਿਯੋਗ ਦੇ ਨਾਲ ਬਹੁਤ ਵੱਡਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। Thank you.
Ravidas ji ਮਹਾਰਾਜ ਦਾ 648ਵਾਂ ਗੁਰਪੁਰਬ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਲਾਕੇ ਦੀਆਂ ਸਾਰੀਆਂ ਸੰਗਤਾਂ, ਕੰਚੇੜਾ, ਕੇੜਾ, ਦਵੇਟਾ, ਤਲਵਾੜਾ, ਸਭ ਜੇ ਤੋਂ ਗਏ, ਸਭ ਇਸ ਸੰਗਤ ਵਿੱਚ ਸ਼ਾਮਿਲ ਹੈ ਤੇ ਇਸ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ। ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋ, ਤਾਂ ਕਿ ਸਾਰਾ ਸਮਾਜ ਇੱਕ ਬਰਾਬਰ ਸਾਰ ਤਰੱਕੀ ਕਰ ਸਕੇ। ਇਹੀ ਗੁਰੂ ਜੀ ਦਾ ਸੰਦੇਸ਼ ਹੈ, ਇਹੀ ਦੂਜਾ ਆਪਸੀ ਭਾਈਚਾਰਾ ਬਣਿਆ ਰਹੇ।
ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਗਟ ਪਾਵਨ ਦਿਵਸ ਦੇ ਮੌਕੇ ਤੇ ਅੱਜ ਨੰਗਲ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਇਹ ਜਿਹੜੀ ਸ਼ੋਭਾ ਯਾਤਰਾ ਨਿਕਲੀ ਹੈ ਔਰ ਇਹਦੇ ਵਿੱਚ ਵਾਲਮੀਕੀ ਸਭਾ ਵੱਲੋਂ ਤੇ ਭੀਮ ਰਾਓ ਕ੍ਰਾਂਤੀ ਸੈਨਾ ਵੱਲੋਂ ਸਾਡੇ ਸਾਥੀਆਂ ਦੇ ਨਾਲ ਅਸੀਂ ਪਰਮਾਤਮਾ ਚਰਨਾਂ 'ਚ ਆਸ਼ੀਰਵਾਦ ਲੈਣ ਲਈ ਸ਼ਮੂਲੀਅਤ ਕੀਤੀ ਹੈ। ਪਰਮਾਤਮਾ ਸਾਰਿਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ। ਪੂਰੇ ਵਿਸ਼ਵ 'ਚ ਵਸਦੇ ਭਾਈਚਾਰੇ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ। ਇਹ ਜਿਹੜਾ ਕਰੋਨਾ ਤੋਂ ਬਾਅਦ ਮਹਾਮਾਰੀ ਦੇ ਨਾਲ ਜਿਹੜਾ ਆਲਾ ਦੁਆਲਾ ਜਿਹੜਾ ਵਰਤਾਰਾ ਸਾਰਾ ਇਨਸਾਨੀਅਤ ਦਾ ਖਰਾਬ ਹੋ ਗਿਆ ਸੀ, ਪਰਮਾਤਮਾ ਸਤਿਗੁਰ ਸ੍ਰੀ ਰਵਿਦਾਸ ਜੀ ਆਪਣਾ ਆਸ਼ੀਰਵਾਦ ਦੇਣ ਔਰ ਜਿਨ੍ਹਾਂ ਦੇ ਜਿਹੜੇ ਕੰਮ ਰੁਜ਼ਗਾਰ ਧੰਦੇ ਜਿਹੜੇ ਠੱਪ ਹੋ ਚੁੱਕੇ ਸੀ, ਉਹ ਦੁਬਾਰਾ ਦੀ ਮੁੜ ਬਹਾਲ ਹੋਣ। ਇਹਦਾ ਆਸ਼ੀਰਵਾਦ ਜਿਹੜਾ ਸਾਡੇ ਉੱਪਰ ਬਣਾ ਕੇ ਰੱਖਣ। ਸੋ ਸਤਿਗੁਰੂ ਸ੍ਰੀ ਰਵਿਦਾਸ ਜੀ ਦੇ ਇਸ ਪਾਵਨ ਪ੍ਰਗਟ ਦਿਵਸ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।